ਕੀ ਆਪਣਾ?
ਅਜੀਤ ਸਿੰਘ।
ਅੱਛਾ, ਕਿੰਨੀ ਕਿੰਨੀ ਉਮਰ ਹੈ ਬਾਬਾ ਜੀ ਤੁਹਾਡੀ?
75।
75 ਸਾਲ। ਤੇ ਇਕੱਲੇ ਰਹਿੰਦੇ ਹੋ ਤੁਸੀਂ?
ਦੋ ਜਣੇ, ਦੋਵੇਂ ਜੀ ਆ।
ਫਿਰ ਤੁਸੀਂ ਦੋਵੇਂ ਜੀ ਹੋ ਤੇ ਬੱਚੇ?
ਬੱਚੇ ਦੋਵੇਂ ਪੂਰੇ ਹੋ ਗਏ।
ਦੋਵੇਂ ਪੂਰੇ, ਗੁੱਡੀਆਂ ਸਹੁਰੇ।
ਇੱਕ ਗੁੱਡੀ, ਇੱਕ ਪੋਤਰੀ ਆ।
ਗੁੜੀਆ ਜਿਹੜੀ ਹੈਗੀ ਸਹੁਰੇ ਹੈਗੀ?
ਉਹ ਸਹੁਰੇ।
ਉਹ ਸਹੁਰੇ ਕਿੱਥੇ ਹੋਏ?
ਇੱਧਰ ਭਿੰਡੀਆਂ।
ਪਿੰਡੀ ਵਾਲ ਨੂੰ ਹੈਗੇ ਨੇ। ਤੇ
ਉੱਥੇ ਵੀ ਪਾਣੀ ਫਿਰਨ ਡਿਆ ਵਾ।
ਉੱਥੇ ਪਾਣੀ ਪਿੰਡ। ਤੇ ਇਹ ਘਰ ਕਿਸ ਤਰ੍ਹਾਂ ਢੱਠ ਗਿਆ ਤੁਹਾਡਾ ਸਾਰਾ?
ਇਹ ਸਾਡਾ ਮੀਂਹ ਜੀ ਪੈਣ ਡਏ ਆ।
ਅੱਛਾ, ਕਦੋਂ ਕਦੋਂ ਢੱਠਿਆ ਹੈ?
ਹਾਂ, ਇਹ ਆਹੋ ਹੀ ਹੜ੍ਹਾਂ ਦੇ ਵਿੱਚ ਹੀ।
ਹੜ੍ਹਾਂ ਦੇ ਵਿੱਚ ਹੀ ਹੋਇਆ। ਤੇ ਉਸ ਤੋਂ ਬਾਅਦ ਤੁਸੀਂ ਇੱਥੇ ਬਾਹਰ ਐਸੇ ਹੀ ਬੈਠੇ ਹੋਏ ਹੋ?
ਇੱਥੇ ਹੀ ਉੱਤੇ ਤਰਪਾਲ ਪਾਈ ਤੇ ਅੰਦਰ ਵੀ ਤਰਪਾਲ ਪਾ ਕੇ ਉਹਦੇ ਥੱਲੇ ਵੱਟ ਰਹੀ ਆ।
ਅੱਛਾ, ਤੇ ਬੱਚੀ ਨਾਲ ਕੋਈ ਕੰਟੈਕਟ ਹੋਇਆ ਤੁਹਾਡੀ? ਤੁਹਾਡੀ ਜਿਹੜੀ ਗੁੜੀਆ ਹੈਗੀ, ਤੁਹਾਡੀ ਡਾਟਰ ਜਿਹੜੀ ਹੈ, ਉਹਦੇ ਨਾਲ ਕੋਈ ਕੰਟੈਕਟ ਹੋਇਆ ਤੁਹਾਡਾ?
ਨਾ, ਕੋਈ ਕੰਟੈਕਟ ਨਹੀਂ।
ਕੋਈ ਕੰਟੈਕਟ ਨਹੀਂ, ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਉਹਨਾਂ ਨਾਲ?
ਉਹਦੇ ਫੋਨ ਚੱਲਣ ਹੀ ਨਹੀਂ ਡਏ।
ਫੋਨ ਚੱਲਣ ਨਹੀਂ ਡੇ।
ਹੁਣ ਨੀ ਲੱਗਦਾ।
ਹੂੰ।
ਹੁਣ ਲੱਗ ਤਾਂ ਗੱਲ ਕਰ ਲਈ।
ਤੇ ਕੋਈ ਜਿਹੜਾ ਹੈਗਾ ਵਾ ਆਪਣੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ?
ਕੋਈ ਗੱਲਬਾਤ ਕੋਈ ਗੱਲਬਾਤ ਨਹੀਂ।
ਕੋਈ ਪਿੰਡ ਵਿੱਚ ਨਹੀਂ ਪਹੁੰਚਿਆ ਇੱਥੇ?
ਨਾ, ਆ ਇਹ ਤੇ ਹੁਣ ਇਹੋ ਵਿਚਾਰੇ ਆ ਕੇ ਡਏ ਨੇ।